ਬਿਆਨ ਕਰਨ ਦੀ ਨਿਮਰਣੀ ਕੋਸ਼ਿਸ਼ ਕਰਾਂ ਪੇਸ਼ ਕਰ ਸਨਿਮਰ ਗੁਰਦੇਵ ਦੀ ਫਤਿਹ ਪਰਵਾਨ ਕਰਨੀ ਵਾਹਿਰ ਜੀ ਕਾ ਖਾਲਸਾ ਵਾਹਿਰ ਜੀ ਕੀ ਫਤਿਹ ਮਨੁੱਖ ਦਾ ਮਨ ਸ਼ਕਤੀ ਤੋਂ ਪ੍ਰਭਾਵਿਤ ਹੈ ਤਾਕਤ ਤੋਂ ਅਰਦਾਸ ਦੀਆਂ ਇਹ ਪਹਿਲੀਆਂ ਪੰਕਤੀਆਂ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ ਭਗਵਤੀ ਮੀਨ ਸ਼ਕਤੀ ਭਗਵਤੀ ਸ਼ਕਤੀ ਨੂੰ ਕਹਿੰਦੇ ਹੁਣ ਮੈਂ ਅਰਜ਼ ਕਰਾਂ ਈਸ਼ਵਰ ਇੱਕ ਸ਼ਕਤੀ ਹੈ ਵਿਅਕਤੀ ਨਹੀਂ ਧਿਆਨ ਨਾਲ ਸਰਵਣ ਕਰਨਾ ਮੈਂ ਪਹਿਲੇ ਵੀ ਅਰਜ਼ ਕੀਤੀ ਸੀ ਕਥਾ ਕਿਸੇ ਥਾਂ ਤੋਂ ਆਰੰਭ ਕਰਨੀ ਪੈਂਦੀ ਹੈ ਕਿਸੇ ਥਾਂ ਸਮਾਪਤ ਕਰਨੀ ਪੈਂਦੀ ਕਈ ਦਫਾ ਕੁਝ ਗੱਲਾਂ ਮੈਨੂੰ ਰਿਪੀਟ ਇਸ ਵਾਸਤੇ ਕਰਨੀਆਂ ਪੈਂਦੀਆਂ ਨੇ ਕਿ ਜੋ ਬਾਤ ਦੇ ਚਾंदे ਨੇ ਉਹਨਾਂ ਦੇ ਫਿਰ ਪੱਲੇ ਕੁਝ ਨਹੀਂ ਪੈਣਾ ਕੀਰਤਨ ਕਿਸੇ ਥਾਂ ਤੋਂ ਵੀ ਅਸੀਂ ਸੁਣ ਸਕਦੇ ਹਾਂ ਵਿਚਾਰ ਬਾਰੇ ਇਹ ਗੱਲ ਨਹੀਂ ਕਿਸੇ ਥਾਂ ਤੋਂ ਸੁਣੀਏ ਤੇ ਕੁਝ ਪੱਲੇ ਨਹੀਂ ਪੈਗਾ। ਪ੍ਰਥਮ ਭਗਉਤੀ ਸਮਰ ਕੇ ਗੁਰਨਾਮਿਕ ਲਈ ਰਿਹਾ ਹੈ। ਭਗਉਤੀ ਮੇਨ ਸ਼ਕਤੀ। ਈਸ਼ਵਰ ਇੱਕ ਸ਼ਕਤੀ ਹੈ। ਵਿਅਕਤੀ ਨਹੀਂ। ਅਗਰ ਈਸ਼ਵਰ ਨੂੰ ਵਿਅਕਤੀ ਮੰਨ ਲਈਏ ਨਾ। ਤਾਂ ਫਿਰ ਉਸ ਦਾ ਜਨਮ ਵੀ ਮੰਨਣਾ ਪੈਗਾ। ਜਨਮ ਮੰਨ ਲਏ ਤਾਂ ਫਿਰ ਮਰਨ ਵੀ ਮੰਨਣਾ ਪਏਗਾ ਮੈਂ ਉਸ ਦਿਨ ਅਰਜ਼ ਕੀਤੀ ਸੀ ਸੰਸਾਰ ਦੌਰੰਗੀ ਹੈ ਕੋਈ ਐਸਾ ਜਨਮ ਨਹੀਂ ਜਿਹਦੇ ਪਿੱਛੇ ਮਰਨ ਨਹੀਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਆ ਜਨਮ ਹੈ ਆ ਮਰਨ ਹੈ ਤੇਰਾ ਕੋਈ ਜਨਮ ਨਹੀਂ ਤੇਰੀ ਕੋਈ ਮੌਤ ਨਹੀਂ ਅਗਰ ਪ੍ਰਮਾਤਮਾ ਨੂੰ ਵਿਅਕਤੀਮਨ ਲਈਏ ਤਾਂ ਫਿਰ ਉਸ ਦੇ ਮਾਪੇ ਵੀ ਮੰਨੇ ਪੈਣਗੇ ਸਿਰਫ ਮਾਪੇ ਵੀ ਨਹੀਂ ਉਹਦੀ ਜ਼ਾਤ ਪਾਤ ਵੀ ਮੰਨਣੀ ਪੈਗੀ ਫਿਰ ਪ੍ਰਮਾਤਮਾ ਦੀ ਕੋਈ ਜ਼ਾਤ ਵੀ ਹੋਵੇਗੀ ਸਤਗੁਰੂ ਕਹਿੰਦੇ ਨਾ ਤਾਤ ਹੈ ਨਾ ਮਾਤ ਹੈ ਨਾ ਜ਼ਾਤ ਹੈ ਨਾ ਪਾਤ ਹੈ ਸਰਡੇ ਵਿੱਚੋਂ ਜਿਹੜੇ ਜਾਪ ਸਭ ਪੜਦੇ ਹੋਣਗੇ ਜ਼ਰੂਰ ਬੋਧ ਹੋਵੇਗਾ। ਅਗਰ ਉਸ ਨੂੰ ਵਿਅਕਤੀ ਮੰਨ ਲਈਏ ਤਾਂ ਦਾ ਕੋਈ ਰੰਗ ਰੂਪ ਨਸਲ ਵੀ ਮੰਨੀ ਪੈਗੀ। ਕਿਹੜੀ ਨਸਲ ਦਾ ਹੈ? ਆਰੀਅਨ ਨਸਲ ਹੈ, ਮੰਗੋਲ ਨਸਲ ਹੈ, ਆਖਰ ਕਿਹੜੀ ਨਸਲ ਹੈ? ਕਾਲਾ ਹੈ, ਗੋਰਾ ਹੈ, ਸਾਂਵਰੇ ਰੰਗ ਦਾ ਹੈ, ਜ਼ਰਦੀ ਮਾਇਲਾ ਰੰਗ ਕੀ ਹੈ? ਖੱਲੜੀ ਦਾ ਰੰਗ ਉਸ ਦਾ ਕੈਸਾ ਹੈ? ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ ਅਰੂਪ ਹੈ ਅਨੂਪ ਹੈ ਕੋਈ ਰੂਪ ਨਹੀਂ ਅਤਿਅੰਤ ਸੁੰਦਰ ਹੈ ਫਿਰ ਵੀ ਕੋਈ ਰੂਪ ਨਹੀਂ ਅਗਰ ਉਸ ਨੂੰ ਵਿਅਕਤੀ ਮੰਨਦੇ ਆ ਤਾਂ ਲਾਜ਼ਮੀ ਕੋਈ ਰੰਗ ਰੂਪ ਮੰਨਣਾ ਪਏਗਾ ਸਹਿਬ ਕਹਿੰਦੇ ਚੱਕਰ ਚੇਨ ਅਰ ਬਰਨ ਜਾਤ ਅਰ ਬਾਤ ਨਹਿਨ ਜੇ रूप रंग अर रेखा बेक कह न सकत गए अगर उस नो व्यक्ति मन्ने तो उस परमात्मा दा कोई मजहब भी होवेगा हिंदू होवेगा मुस्लिम होवेगा सिख होवेगा ईसाई होवेगा यहूदी होवेगा पारसी होवेगा जैनई होवेगा बोधी होवेगा कुछ ना कुछ होवेगा अगर वो व्यक्ति है <coughs> ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੁਰਰਤ ਦੇਖੋ ਫਰਮਾਨ ਕਰਦੇ ਨੇ ਨਮਸਤਮ ਅਮਜਬੇ ਨਮਸਤਸਤ ਅਜਵੇ ਤੇਰਾ ਕੋਈ ਮਜ਼ਬ ਨਹੀਂ ਜਦ ਤੂੰ ਰੰਗ ਰੂਪ ਰੇਖ ਤੋ ਨਿਆਰੇ ਜਾਤ ਪਾਤ ਤੋ ਨਿਆਰੇ ਵਰਨ ਵੇਖ ਤੋ ਨਿਆਰੇ ਤੇਰਾ ਕੋਈ ਮਜ਼ਬ ਨਹੀਂ ਤੂੰ Hindu ਨਹੀਂ ਹੈ ਤੂੰ Sikh ਵੀ ਨਹੀਂ ਹੈ ਤੂੰ ਮੁਸਲਮ ਨਹੀਂ ਹੈ ਤੂੰ 크ਿਸਚੀਨ ਵੀ ਨਹੀਂ ਹੈ ਸ਼ਬਦ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂ ਗੁਰੂ ਗੋਬਿੰਦ ਸਿੰਘ ਜੀ ਦੇ ਨਮਸਤੰ ਅਮਜਵੇ ਨਮਸਕਾਰ ਹੈ ਤੂੰ ਅਮਜਬ ਹੈ ਤੇਰਾ ਕੋਈ ਮਜ਼ਬ ਨਹੀਂ ਨਮਸਤੰ ਅਮਜਵੇ ਨਮਸਤਸਤ ਅਜਵੇ ਨਮਸਕਾਰ ਹੈ ਤੈਨੂੰ ਤੂੰ ਅਜਬ ਸਰੂਪ ਹੈ ਤੂੰ ਅਜਬ ਸਰੂਪ ਦੋ ਨੁਕਤੇ ਹੋਰ ਬਿਆਨ ਕਰਕੇ ਮੈਂ ਕੁਝ ਇਤਿਹਾਸ ਦੇ ਪੰਨੇ ਰਖਣੇ ਨੇ ਤੁਹਾਡੇ ਸਾਹਮਣੇ। ਅਗਰ ਉਸ ਨੂੰ ਵਿਅਕਤੀ ਮੰਨ ਲਈਏ ਨਾ ਤਾਂ ਵਿਅਕਤੀ ਇੱਕ ਸਮੇਂ ਚ ਇੱਕੋ ਹੀ ਥਾਂ ਤੇ ਹੁੰਦਾ ਹੈ। ਜਿਵੇਂ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਬੈਠੇ ਹੋ ਆਪਣੇ ਘਰ ਦੇ ਚ ਨਹੀਂ ਹੋ। ਵਿਅਕਤੀ ਇੱਕ ਸਮੇਂ ਇੱਕੋ ਹੀ ਥਾਂ ਤੇ ਹੁੰਦਾ ਹੈ। ਸਾਰੀ ਥਾਵਾਂ ਤੇ ਨਹੀਂ ਹੁੰਦਾ। ਅਗਰ ਪ੍ਰਮਾਤਮਾ ਵੀ ਵਿਅਕਤੀ ਹੈ तो सतमें पाताल या सतवें आसमान या कोई सच खंड बैकुंठ बैठा होगा कम से कम तो कोई नहीं व्यक्ति की तरह कोई नहीं अगर है तो फिर कहो कि व्यक्ति रब है खुदा है परमात्मा व्यक्ति एक समय एक ही थां ते आता है सारी थावे नहीं आता ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਤੂੰ ਸਭ ਨਹੀਂ ਥਾਂਏ ਜਿੱਥੇ ਹੋ ਜਾਏ ਸੱਚਾ ਸਿਰਜਣਹਾਰ ਜੀਓ ਏ ਸਿਰਜਣਹਾਰ ਮੈਂ ਜਿੱਥੇ ਜਾਣਾ ਤੂੰ ਉੱਥੇ ਹੈ ਤੂੰ ਤੇ ਵਿਆਪਕ ਹੈ ਵਿਅਕਤੀ ਵਿਆਪਕ ਨਹੀਂ ਹੋ ਸਕਦਾ ਅਗਰ ਉਸ ਨੂੰ ਵਿਅਕਤੀ ਮੰਨ ਲਏ ਤੋ ਵਿਅਕਤੀ ਸਰਬਕਾਲ ਵੀ ਨਹੀਂ ਹਰ ਹਰ ਸਮੇਂ ਨਹੀਂ ਹੈ ਜਿਵੇਂ 80 20 30 40 50 60 ਸਾਲ ਪਹਿਲੇ ਨਹੀਂ ਸੀ ਨਹੀਂ ਸੀ ਹਰ ਇੱਕ ਵਾਰ ਇਹ ਗੱਲ ਆਖੀ ਜਾ ਸਕਦੀ ਹੈ ਤੇ ਹਰ ਇੱਕ 10 20 30 40 ਸਾਲ ਬਾਅਦ ਨਹੀਂ ਹੋਵੇਗਾ ਬਾਬਾ ਫਰੀਦ ਕਹਿੰਦੇ ਨੇ ਫਰੀਦਾ ਕਿੱਥੇ ਤੇਡੇ ਮਾਪਿਆਂ ਜਿੰਨੇ ਤੋਂ ਜਣਿਆ ਕੱਲ ਤੇ ਮਾਂ ਹੈ ਸੀ ਬਾਬਾ ਫਰੀਦ ਕਹਿੰਦਾ ਪਤਾ ਨਹੀਂ ਕਿੱਥੇ ਚਲੀ ਗਈ पांच साल पहले ते पिता है सी आज को भी नहीं अगर परमात्मा भी व्यक्ति है तो प्रमात्मा भी काल कल बयान करना पेगा समय बयान करना पेगा इंज आखा परमात्मा होया सी, या परमात्मा होलगीधर पातशाह कहते अकाल है अजाल है उस समय नहीं है ਉਹ ਹੈ ਸੋ ਹੈ ਹੋਇਆ ਸੀ ਨਹੀਂ ਕਹਿ ਸਕਦੇ ਹੋਵੇਗਾ ਨਹੀਂ ਕਹਿ ਸਕਦੇ ਉਹ ਹੈ ਸੋ ਹੈ ਸਮੇਤ ਬਾਹਰ ਹੈ ਅਗਰ ਪਰਮਾਤਮਾ ਨੂੰ ਵਿਅਕਤੀ ਮੰਨ ਲਈਏ ਇਸ ਨੁਕਤੇ ਨੂੰ ਬਿਆਨ ਕਰਨਾ ਜ਼ਰੂਰੀ ਸੀ ਤਾਂ ਇੱਕ ਹੋਰ ਪ੍ਰਸ਼ਨ ਵੀ ਖੜਾ ਹੋਵੇਗਾ ਕਿਉਂਕਿ ਵਿਅਕਤੀ ਦੇ ਦੋ ਰੂਪ ਨੇ स्त्री ਔਰ ਪੁਰਸ਼ परमात्मा नर है कि नारी है स्त्री है कि पुरुष है इसको बड़े विस्तार से गुरुवरन साहब जी महाराज ने बयान किया पर इस वक्त मैं नहीं छेड़ना क्योंकि अब भ्रम मना रहे तो फैसला करना पड़ेगा परमात्मा स्त्री है कि पुरुष है अगर व्यक्ति है जिन्ना जिन्ना ने भी ਵਿਅਕਤੀ ਦੇ ਰੂਪ ਵਿੱਚ ਮੰਨੇ ਹੈ ਉਹ ਕਿਦਰੇ ਪੁਰਸ਼ ਦੀ ਪੂਜਾ ਕਿਦਰੇ ਨਾਰੀ ਦੀ ਪੂਜਾ ਤੋਂ ਬਚ ਨਹੀਂ ਸਕੇ ਤੇ ਗੁਰੂ ਗ੍ਰੰਥ ਸਾਹਿਬ ਦਾ ਫੈਸਲਾ ਹੈ ਜੈਸਾ ਸੇਵੇ ਤੈਸਾ ਹੋਏ ਜੈਸਾ ਪਰਮਾਤਮਾ ਨੂੰ ਮੰਨੋਗੇ ਵੈਸੇ ਹੀ ਹੋ ਜਾਓਗੇ ਵੈਸੇ ਹੋ ਜਾਓ ਜਿਸ ਦੇ ਵਿਚਾਰ ਕਰੀਏ ਜਿਹਨੂੰ ਸੋਚੀਏ ਜਿਹਨੂੰ ਯਾਦ ਕਰੀਏ ਮਨੁੱਖ ਦਾ ਮਨ ਵੈਸਾ ਹੀ ਹੋ ਜਾਂਦਾ ਹੈ ਦਨ ਤੇ ਇੱਕ ਦਿਨ ਖਾਕ ਹੋ ਜਾਣਾ ਹੈ ਰਾਖ ਹੋ ਜਾਣਾ ਹੈ ਅੱਗੋਂ ਸਾਡਾ ਸੰਸਕਾਰਾਂ ਦਾ ਢਾਂਚਾ ਜਾਂਦਾ ਹੈ ਅਗਰ ਉਸ ਵਿੱਚ ਇਸਤਰੀ ਚਿੰਤਨ ਸੀ स्त्री ਦੀਆਂ ਯਾਦਾਂ ਸਨ ਇਸਤਰੀ ਦੇ ਵਿਚਾਰ ਸੀ ਅਗਲਾ ਜਨਮ ਫਿਰ ਇਸਤਰੀ ਦਾ ਮਹਾ ਮਾਈ ਕੀ ਪੂਜਾ ਕਰੇ ਨਰ ਸੇ ਨਾਰ ਹੋਏ ਔ ਤਰੇ ਗੁਰਬਾਣੀ ਦਾ ਫੈਸਲਾ ਉਹ ਵਿਅਕਤੀ ਨਹੀਂ ਹੈ ਇਸ ਵਾਸਤੇ ਉਹ ਇਸਤਰੀ ਤੇ ਪੁਰਸ਼ ਵੀ ਨਹੀਂ ਹੈ ਧਨ ਗੁਰ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਧਨ ਆਸਰੀ ਰਾਗ ਦੇ ਸੁਨ ਮੰਡਲ ਇੱਕ ਜੋਗੀ ਵੈਸੇ ਹੈ ਨਾਰ ਨਾ ਪੁਰਖ ਕਹੋ ਕਉ ਕੈਸੇ ਸੁਨ ਮੰਡਲ ਨਿਰ ਵਿਚਾਰ ਅਵਸਥਾ ਨੂੰ ਸੁਨ ਸਮਾਧੀ ਕਹਿੰਨਨ ਸੁਨ ਸਮਾਦ ਅਨਹਦ ਤੈ ਨਾਦ ਕਹਿਣ ਨਾ ਜਾਈ ਅਚਰਜ ਬਿਸਮਾਤ ਜਿਸ ਦਿਨ ਚਲਦੇ ਹੋਏ ਵਿਚਾਰ ਮਨ ਦੇ ਚ ਰੁਕ ਜਾਂਦੇ ਨੇ ਨਿਰੰਕਾਰ ਪ੍ਰਗਟ ਹੋ ਜਾਂਦਾ ਹੈ ਜਦ ਕੋਈ ਵੀ ਫੁਰਨਾ ਨਾ ਚਲੇ ਕੋਈ ਵੀ ਵਿਚਾਰ ਨਾ ਚਲੇ ਉਹਨੂੰ ਗੁਰੂ ਅਰਜਨ ਦੇਵ ਜੀ ਸੁੰਨ ਸਮਾਦ ਕਹਿੰਦੇ ਨੇ ਸੁਖਮਨੀ ਸਾਹਿਬ ਦੀ ਪੰਕਤੀ ਸੁੰਨ ਸਮਾਦ ਅਨਹਦ ਤੈ ਨਾਦ ਕਿਤਨਾ ਵੀ ਪਾਠ ਕਰਦੇ ਅੰਦਰ ਸਾਡੇ ਵਿਚਾਰ ਚੱਲਦੇ ਨੇ ਕਿਤਨਾ ਵੀ ਵਾਹਿਗੁਰੂ ਵਾਹਿਗੁਰੂ ਜਪੀ ਅੰਦਰ ਆਪਣੇ ਆਪਣੇ ਫੁਰਨੇ ਚੱਲਦੇ ਨੇ कितना ही कथा कीर्तन सुनिए ते करी अंदर फुरने चल देना वो नहीं रुकते सुन समाद अनहद ते नाद कहन ना जाई अचरज बिस्माद सुन समाद अवस्था दे जर्रे जर्रे नाल एक जुड़िया दिखाई दे रहा है महाराज कहने स्त्री पुरुष नहीं है सुन मंडल एक जोगी वैसे नार ना पुरख कहो को कैसे तो हूं मुख्त सर परमात्मा की ये शक्ति है व्यक्ति नहीं है। ऐसी शक्ति है रंग रूप तो न्यारी चक्र चेन तो न्यारी वरण जात तो न्यारी मजहब तो न्यारी एक व्यापक शक्ति है पर शक्ति तो मुराद किधरे ए लेना कि जड़ है नहीं चेतन ਉਸ ਸ਼ਕਤੀ ਨੂੰ ਭਾਰਤ ਦੇ ਪ੍ਰਾਚੀਨ ਉਪਨਿਸ਼ਦਾਂ ਦੇ ઋਸ਼ੀਆ ਨੇ ਇੰਜ ਕਿਹਾ ਸਤਿਯੰ ਸ਼ਿਵਮ ਸੁਂਦਰਮ ਉਹ ਸਤ ਹੈ ਸਦੀਵੀ ਹੈ ਹੈ ਸ਼ਿਵਮ ਪ੍ਰਕਾਸ਼ਮਾਨ ਹੈ ਸ਼ਿਵ ਦੇ ਅਰਥ ਪ੍ਰਕਾਸ਼ ਚਾਨਣਾ ਪ੍ਰਕਾਸ਼ਮਾਨ ਹੈ ਸੁਂਦਰਮ ਅਤੀ ਸੁਂਦਰ ਹੈ ਅਤੀ ਸੁਂਦਰ ਹੈ ਇਨੂ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਬਿਆਨ ਕਰਦੇ ਨੇ ਸਤ ਸੁਹਾਣ ਸਦਾਮਨ ਚਾਉ ਤੂੰ ਸਤ ਹੈ ਸੁਹਾਣ ਅਤੀ ਸੁੰਦਰ ਹੈ ਸਦਾਮਨ ਚਾਉ ਤੂੰ ਸਦੀਵੀ ਖੜਿਆ ਹੋਇਆ ਹੈ ਆਨੰਦ ਸਰੂਪ ਹੈ ਵੈਦਿਕ ਰਿਸ਼ੀਆਂ ਨੇ ਵੀ ਐਸਾ ਕਿਹਾ ਸਤ ਚਿਤ ਆਨੰਦ ਉਹ ਸਤ ਹੈ ਚਿਤ ਚੇਤਨ ਹੈ ਜੜ ਨਹੀਂ ਹੈ ਸ਼ਕਤੀ ਤੇ ਅਗਦੇ ਚ ਵੀ ਹੈ ਅਗ ਜੜ ਹੈ ਸ਼ਕਤੀ ਤੇ ਪਾਣੀ ਦੇ ਚ ਵੀ ਹੈ ਪਾਣੀ ਜੜ ਹੈ ਸ਼ਕਤੀ ਤੇ ਪਵਨ ਦੇ ਚ ਵੀ ਹੈ ਪਵਨ ਜੜ ਹੈ ਪਰਮਾਤਮਾ ਸ਼ਕਤੀ ਹੈ ਪਰਚੇਤਨ ਸਤ ਚਿਤ ਆਨੰਦ ਆਨੰਦ ਸਰੂਪ ਹੈ ਇਹ ਹੀ ਕਾਰਨ ਹੈ ਕਿ ਮਨੁੱਖ ਦੀ ਚੇਤਨਾ ਸ਼ਕਤੀ ਤੋਂ ਪ੍ਰਭਾਵਿਤ ਹੈ ਮਨੁੱਖ ਤਾਕਤ ਤੋਂ ਪ੍ਰਭਾਵਿਤ ਹੈ ਮੈਂ ਸਵੇਰੇ ਇਸ ਵਿਚਾਰ ਨੂੰ ਸਾਹਮਣੇ ਰੱਖਿਆ ਸੀ ਜਿੱਥੇ ਤਾਣ ਹੁੰਦਾ ਉੱਤੇ ਮਾਣ ਆਉਂਦਾ ਹੈ ਇਸ ਵਾਸਤੇ ਹਰ ਮਨੁੱਖ ਤਾਣ ਦੀ ਤਲਾਸ਼ ਵਿੱਚ ਹੈ ਸ਼ਕਤੀ ਦੀ ਤਲਾਸ਼ ਵਿੱਚ ਤੇ ਦੂਰ ਕਿਉਂ ਜਾਓ ਪ੍ਰਮਾਤਮਾ ਇੱਕ ਸ਼ਕਤੀ ਹੈ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਇ ਐਸੀ ਸ਼ਕਤੀ ਜੋ ਰੰਗ ਰੂਪ ਤੋਂ ਨੇਰੀ ਸਾਰਾ ਆਕਾਰ ਉਸ ਤੋਂ ਆਇਆ ਜਿਹਦਾ ਕੋਈ ਆਕਾਰ ਨਹੀਂ ਸਾਰਾ ਰੂਪ ਉਸ ਤੋਂ ਆਉਂਦਾ ਜਿਹਦਾ ਕੋਈ ਰੂਪ ਨਹੀਂ ਸਾਰੇ ਰੰਗ ਉਸ ਤੋਂ ਆਉਂਦੇ ਨੇ ਜਿਹਦਾ ਕੋਈ ਰੰਗ ਨਹੀਂ ਚਲੂ ਮੈਂ ਅੱਧਾ ਮਿੰਟ ਇਸ ਤੇ ਵੀ ਲੈ ਲਵਾਂ ਇੱਕ ਫੁੱਲ ਖਿੜਿਆ ਰੰਗ ਲੈ ਕੇ ਰੂਪ ਲੈ ਕੇ ਸੁਗੰਧ ਲੈ ਕੇ ਆਕਾਰ ਲੈ ਕੇ ਧਿਆਨ ਬਖਸ਼ਣਾ ਸੈਜੇ ਸੈਜੇ ਫੁੱਲ ਮੁਰਝਾ ਗਿਆ ਰੰਗ ਖੋ ਗਿਆ ਉਹ ਪੁੱਛੀਏ ਰੰਗ ਕਿੱਥੇ ਚਲਾ ਗਿਆ ਰੰਗ ਉੱਥੇ ਚਲਾ ਗਿਆ ਜਿੱਦਾ ਕੋਈ ਰੰਗ ਨਹੀਂ ਫਿਰ ਬਹੁਤ ਸੁੱਕ ਗਿਆ ਫੁੱਲ ਦਾ ਰੂਪ ਵੀ ਖੋ ਗਿਆ ਇਹ ਰੂਪ ਕਿੱਥੇ ਚਲਾ ਗਿਆ ਇਹ ਰੂਪ ਉੱਥੇ ਚਲਾ ਗਿਆ ਜਿੱਦਾ ਕੋਈ ਰੂਪ ਨਹੀਂ ਇੱਕ ਦਿਨ ਫੁੱਲ ਦਾ ਆਕਾਰ ਵੀ ਖੋ ਗਿਆ ਆਕਾਰ ਕਿੱਥੇ ਚਲਾ ਗਿਆ ਆਕਾਰ ਉੱਥੇ ਚਲਾ ਗਿਆ ਜਿਹਦਾ ਕੋਈ ਆਕਾਰ ਨਹੀਂ ਉਹਨੂੰ ਨਿਰਆਕਾਰ ਕਹੇ ਨਿਰੰਕਾਰ ਆਕਾਰ ਤੋਂ ਰਹਿਤ ਕੋਈ ਆਕਾਰ ਨਹੀਂ ਸਾਰਾ ਆਕਾਰ ਉਸ ਤੋਂ ਆਉਂਦਾ ਹੈ ਜਿਹਦਾ ਕੋਈ ਆਕਾਰ ਨਹੀਂ ਸਾਰੇ ਰੂਪ ਉਸੇ ਤੋਂ ਆਉਂਦੈ ਜਿਹਦਾ ਕੋਈ ਰੂਪ ਨਹੀਂ ਸਾਰੇ ਰੰਗ ਉਸੇ ਤੋਂ ਆਉਂਦੈ ਜਿਹਦਾ ਕੋਈ ਰੰਗ ਨਹੀਂ ਉਹ ਇੱਕ ਸ਼ਕਤੀ ਹੈ ਉਸ ਸ਼ਕਤੀ ਨੂੰ अनेका ਨਾਮ ਦਿੱਤੇ ਗਏ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਬਲਹਾਰੀ ਜਾਉ ਜੀਤੇ ਤੇਰੇ ਨਾਮ ਹੈ ਕਿਸੇ ਨੇ ਗੋਪਾਲ ਕਿਹਾ ਕਿਸੇ ਨੇ गोविंद ਕਿਹਾ ਕਿਸੇ ਨੇ ਰਾਮ ਕਿਹਾ ਕਿਸੇ ਨੇ ਕਰਤਾਰ ਕਿਹਾ ਕਿਸੇ ਨੇ ਮਦਸੂਦਨ ਕਿਹਾ ਗੋਰਖ ਕਿਹਾ ਵਾਹਿਗੁਰੂ ਕਿਹਾ ਸਤਨਾਮ ਕਿਹਾ ਅੱਲਾ ਕਿਹਾ ਖੁਦਾ ਕਿਹਾ ਬਲਹਾਰੀ ਜਾਉ ਜੀਤੇ ਤੇਰੇ ਨਾਮ ਹੈ ਗੁਰੂ ਨਾਨਕ ਕਹਿੰਦੇ ਨੇ ਮੈਂ ਸਦਕੇ ਜਾਣਾ ਜਿੱਤਨੇ ਵੀ ਤੇਰੇ ਨਾਮ